ਕਿ ਸ਼੍ਰੋਮਣੀ ਅਕਾਲੀ ਦਲ ਦੀ ਰੋਜ਼ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਵੱਡੇ ਇਕੱਠ ਕੀਤੇ ਜਾ ਰਹੇ ਨੇ ਤੇ ਇੱਕ ਨਾਅਰਾ ਬੁਲੰਦ ਕੀਤਾ ਜਾ ਰਿਹਾ ਹੈ, ਹਰ ਮਸਲੇ ਦਾ ਹੱਲ ਸ਼੍ਰੋਮਣੀ ਅਕਾਲੀ ਦਲ। ਮੁਸ਼ਕਲ ਹੈ ਜਿਹੜਾ ਰਾਜ ਭਾਗ ਇਹਨਾਂ ਨੇ ਪਹਿਲਾਂ ਸਾਂਭ ਲਿਆ, ਪੰਦਰਾਂ ਵੀਹ ਸਾਲ ਚੱਲ ਗਿਆ, ਠੀਕ ਹੈ, ਹੁਣ ਨਹੀਂ ਵਾਪਸੀ ਕਰ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਪਹਿਲਾਂ ਵੀ ਅਕਾਲੀ ਦਲ ਬਣਦੇ ਰਹੇ ਆ, ਤਕਰੀਬਨ ਅੱਜ ਤੱਕ ਦਸ ਗਿਆਰਾਂ ਅਕਾਲੀ ਦਲ ਬਣ ਚੁੱਕੇ ਆ, ਪਰ ਅੱਜ ਤੱਕ ਕੋਈ ਅਕਾਲੀ ਦਲ ਕੋਈ ਵੀ ਕਾਮਯਾਬ ਕੋਈ ਨਹੀਂ ਹੋਇਆ, ਕਿਉਂਕਿ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹਦਾ ਨਾਮ ਆ, ਜਿਹਦਾ ਚੋਣ ਨਿਸ਼ਾਨ ਤੱਕੜੀ ਆ, ਉਹ ਓਰੀਜਨਲ ਅਕਾਲੀ ਦਲ, ਉਹਦੇ ਇਸ ਟਾਈਮ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ। ਜਦੋਂ ਦੇ ਭਾਰਤੀ ਜਨਤਾ ਪਾਰਟੀ ਤੋਂ ਬੀਬਾ ਜੀ ਨੇ ਅਸਤੀਫਾ ਦਿੱਤਾ ਵਾ ਜਾਂ ਅਕਾਲੀ ਦਲ ਨੇ ਮਤਲਬ ਆਪਣੇ ਆਪ ਨੂੰ ਅਲੱਗ ਕੀਤਾ, ਉਦੋਂ ਦੀਆਂ ਇਹ ਚਾਲਾਂ ਸੈਂਟਰ ਸਰਕਾਰ ਤੋਂ ਚੱਲੀਆਂ ਜਾ ਰਹੀਆਂ ਵਾ।
ਭਾਜਪਾ ਇੱਥੇ ਇੱਥੇ ਸਵਾਲ ਇਹ ਹੈ, ਭਾਜਪਾ ਦੇ ਜਿਹੜੇ ਵਰਕਰ ਨੇ, ਭਾਜਪਾ ਦੇ ਵੱਲੋਂ ਵੀ ਇਹ ਫੈਸਲਾ ਦਿੱਤਾ ਗਿਆ ਕਿ ਅਕਾਲੀ ਦਲ ਨੇ ਜਿਹੜੀ ਹਾਮੀ ਭਰੀ ਸੀਗੀ ਕਿ ਅਸੀਂ ਸਾਰੇ ਕਿਸਾਨਾਂ ਨਾਲ, ਸਰਪੰਚਾਂ ਨਾਲ ਗੱਲ ਕਰ ਲਈ ਹੈ, ਤੇ ਕਹਿੰਦੇ ਫੇਰ ਅਸੀਂ ਉਸ ਨੂੰ ਜਿਹੜਾ ਪ੍ਰਵਾਨਗੀ ਦਿੱਤੀ ਬੀਜੇਪੀ ਨੇ ਅਕਾਲੀ ਦਲ ਦੀ ਰਾਏ ਤੇ।
ਦੱਸੋ ਨਹੀਂ, ਇੱਦਾਂ ਨਹੀਂ, ਅਕਾਲੀ ਦਲ ਤੇ ਚਲੋ ਉਹ ਬਾਅਦ 'ਚ ਜਦੋਂ ਅੱਡ ਹੋ ਗਏ ਫਿਰ ਤੇ ਗੱਲਾਂ ਚੱਲਦੀਆਂ ਹੁੰਦੀਆਂ। ਤੁਸੀਂ ਦੇਖੋ ਜੀ, ਇੱਕ ਪਿੰਡ ਦੀ ਮੈਂਬਰੀ ਤੋਂ ਬੰਦਾ ਕੋਈ ਅਸਤੀਫਾ ਨਹੀਂ ਦਿੰਦਾ, ਠੀਕ ਹੈ ਜੀ, ਸਰਪੰਚੀ ਤੋਂ ਅਸਤੀਫਾ ਨਹੀਂ ਦਿੰਦਾ ਆਪਣੇ, ਕਿਉਂਕਿ ਪੰਜਾਬ ਆਪਦੀ ਖੇਤਰੀ ਪਾਰਟੀ ਅਕਾਲੀ ਦਲ ਆ, ਕਿਸਾਨਾਂ ਦੇ ਵਿੱਚੋਂ ਨਿਕਲੀ ਪਾਰਟੀ ਆ, ਕਿਸਾਨਾਂ ਦੀ ਪਾਰਟੀ ਆ।
ਹੂੰ
ਜੇ ਆਪਾਂ ਕਿਸਾਨਾਂ ਦੇ ਨਾਲ ਨਹੀਂ ਖੜਾਂਗੇ ਤੇ ਕੌਣ ਖੜੂਗਾ?
ਹੂੰ
ਸਾਡਾ ਅਕਾਲ ਤਖਤ ਦਾ ਜਥੇਦਾਰ ਹੋਵੇ, ਸਭ ਤੋਂ ਸੁਪਰੀਮ ਹੋਵੇ, ਉਹ ਇੱਕ ਰਾਘਵ ਚੱਢਾ ਜਿਹੜਾ ਲੈਕਮੀ ਦੇ ਸ਼ੋਅ 'ਚ ਆਪਦੀਆਂ ਮਸ਼ਹੂਰੀਆਂ ਕਰਦਾ ਸੀ, ਉਹਦੇ ਆਪਾਂ ਉਹੋ ਜਿਹੇ ਬੰਦਿਆਂ ਦੇ ਵਿਆਹ 'ਚ ਜਾ ਕੇ ਉੱਥੇ ਅਰਦਾਸ ਬੇਨਤੀ ਕਰਕੇ ਉਹਨਾਂ ਨੂੰ ਸਰੋਪਾ ਪਾ ਕੇ ਹਰਪ੍ਰੀਤ ਸੋਹ ਨੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੱਢਣ ਦਾ ਕਾਰਨ ਹੀ ਉਹੀ ਹੈ, ਰਾਜਨੀਤੀ ਕਰ ਰਹੇ ਸੀ। ਅੱਜ ਸਾਰਿਆਂ ਦੇ ਸਾਹਮਣੇ ਆ ਗਿਆ ਜੀ। ਅਕਾਲੀ ਦਲ ਦਾ ਵਰਕਰ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਪੂਰਾ ਮਜ਼ਬੂਤ ਆ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਚਟਾਨ ਵਾਂਗ ਖੜਾ ਸੀ, ਖੜਾ ਹਾਂ, ਖੜਾ ਰਹੇ।
ਜਿਉਂ-ਜਿਉਂ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ ਹੈ ਤੇ ਪੰਜਾਬ ਦੀ ਸਿਆਸਤ ਵੀ ਉਵੇਂ ਹੀ ਗਰਮਾਂਦੀ ਜਾ ਰਹੀ ਹੈ। ਗੱਲ ਕਰੀਏ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ, ਰੋਜ਼ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਵੱਡੇ ਇਕੱਠ ਕੀਤੇ ਜਾ ਰਹੇ ਨੇ ਤੇ ਇੱਕ ਨਾਅਰਾ ਬੁਲੰਦ ਕੀਤਾ ਜਾ ਰਿਹਾ ਹੈ, ਹਰ ਮਸਲੇ ਦਾ ਹੱਲ ਸ਼੍ਰੋਮਣੀ ਅਕਾਲੀ ਦਲ। ਲੇਕਿਨ ਦੂਜੇ ਪਾਸੇ ਮੌਜੂਦਾ ਪਾਰਟੀ ਵੱਲੋਂ ਲਗਾਤਾਰ ਅਕਾਲੀ ਦਲ ਦੇ ਉੱਪਰ ਨਿਸ਼ਾਨੇ ਲਾਏ ਜਾ ਰਹੇ ਨੇ ਤੇ ਕੁਝ ਵਿਰੋਧੀ ਹਜੇ ਵੀ ਇਹ ਨਾਅਰਾ ਦਿੰਦੇ ਨੇ ਕਿ ਅਕਾਲੀ ਦਲ ਜਿਹੜਾ ਉਹ ਖਾਲੀ ਦਲ ਹੈ। ਲੇਕਿਨ ਤਰਨਤਾਰਨ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਹੋਣੀ ਹੈ, ਪੂਰੇ ਪੰਜਾਬ ਦੀ ਉਸ ਦੇ ਉੱਪਰ ਨਿਗਾਹ ਹੈਗੀ ਹੈ, ਕਿਉਂਕਿ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਉਮੀਦਵਾਰ ਇੱਥੋਂ ਐਲਾਨ ਕੀਤਾ, ਜਿਹੜਾ ਆਜ਼ਾਦ ਗਰੁੱਪ ਸੀਗਾ, ਜਿਹੜਾ ਆਜ਼ਾਦ ਧੜਾ ਸੀਗਾ, ਉੱਥੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਹੋਣਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਵੱਡੇ ਇਕੱਠ ਕੀਤੇ ਜਾ ਰਹੇ ਤੇ ਦੱਸਿਆ ਜਾ ਰਿਹਾ ਕਿ ਤਕਰੀਬਨ ਪੰਤਾਲੀ ਦੇ ਨੇੜੇ ਤੇੜੇ ਮੌਜੂਦਾ ਸਰਪੰਚ ਉਹਨਾਂ ਦੇ ਨਾਲ ਨੇ ਤੇ ਹੋਰ ਸਰਪੰਚ ਜੁੜਦੇ ਜਾ ਰਹੇ ਨੇ। ਜਿਹੜੀਆਂ ਪੰਚਾਇਤਾਂ ਨੇ ਰੋਜ਼ ਮੌਜੂਦਾ ਪਾਰਟੀ ਦੀਆਂ ਟੁੱਟ ਕੇ ਅਕਾਲੀ ਦਲ ਦੇ ਵਿੱਚ ਆ ਰਹੀਆਂ ਨੇ। ਸ਼ਹਿਰ ਦੇ ਕੌਂਸਲਰ ਵੀ ਉਹਨਾਂ ਦੇ ਨਾਲ ਨੇ, ਲੇਕਿਨ ਕਿਤੇ ਨਾ ਕਿਤੇ ਜਦੋਂ ਵਿਰੋਧ ਹੁੰਦਾ ਹੈ, ਜਦੋਂ ਇਸ ਤਰੀਕੇ ਨਾਲ ਸਿਆਸਤ ਗਰਮਾਉਂਦੀ ਹੈ, ਗੱਲਾਂ ਚੱਲਦੀਆਂ ਨੇ ਕਿ ਇੱਥੋਂ ਜਿਹੜੀ ਜਿੱਤ ਸੱਤਾ ਧਿਰ ਦੀ ਹੋਗੀ, ਕਿਉਂਕਿ ਹਰਮੀਤ ਸਿੰਘ ਸੰਧੂ ਨੂੰ ਵੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਸੋ ਜੋ ਕੁਝ ਪੰਜਾਬ ਦੇ ਵਿੱਚ ਮਾਹੌਲ ਬਣ ਰਿਹਾ, ਜ਼ਿਮਨੀ ਚੋਣ ਤਰਨਤਾਰਨ ਨੂੰ ਲੈ ਕੇ ਅੱਜ ਗੱਲਬਾਤ ਕਰਨੀ ਮੇਰੇ ਨਾਲ ਜ਼ਿਲ੍ਹਾ ਯੂਥ ਦੇ ਪ੍ਰਧਾਨ ਜਗਜੀਤ ਸਿੰਘ ਜੱਗੀ ਚੋਹਲਾ ਮੌਜੂਦ ਨੇ। ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਵਰਕਰੀ ਕਰਦੇ ਆਏ ਨੇ।
ਸੋ ਗੱਲਬਾਤ ਕਰਾਂਗੇ ਅਕਾਲੀ ਦਲ ਨੂੰ ਲੈ ਕੇ ਕੀ ਕੋਈ ਚਰਚਾ ਚੱਲ ਰਹੀ ਹੈ, ਕਿਉਂਕਿ ਹੁਣ ਅਕਾਲੀ ਦਲ ਵੀ ਕਹਿ ਰਿਹਾ ਕਿ ਧੜਿਆਂ ਵਿੱਚ ਵੰਡਿਆ ਗਿਆ ਤੇ ਜਿਸ ਦੇ ਨਾਲ ਹੁਣ ਅਕਾਲੀ ਦਲ ਦੀ ਵਾਪਸੀ ਕਰਨੀ ਬਿਲਕੁਲ ਹੀ ਨਾਮੁਮਕਿਨ ਜਿਹੀ ਹੋ ਗਈ ਹੈ, ਕਿਉਂਕਿ ਜਿਹੜੀ ਅਕਾਲੀ ਦਲ ਬਾਦਲ ਹੈ, ਜਿਹੜੀ ਸੁਖਬੀਰ ਸਿੰਘ ਬਾਦਲ ਜਿਸ ਦੀ ਕਮਾਨ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਹੱਥ ਸੀਗੀ, ਹੁਣ ਉਸ ਨੂੰ ਲੋਕ ਪਸੰਦ ਨਹੀਂ ਕਰਦੇ। ਇਹ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ। ਸੋ ਗੱਲਬਾਤ ਕਰਦੇ ਹਾਂ। ਜੱਗੀ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ ਆਉਣ ਤੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਸੋ ਜਗਜੀਤ ਜੀ, ਪਹਿਲਾ ਸਵਾਲ ਜਿਹੜਾ ਇਹ ਹੈਗਾ, ਲੋਕ ਕਹਿੰਦੇ ਆ ਅਕਾਲੀ ਦਲ ਧੜਿਆਂ 'ਚ ਵੰਡਿਆ ਗਿਆ, ਚਾਰ ਪੰਜ ਅਕਾਲੀ ਦਲ ਹੋ ਗਏ ਹੈ, ਤੇ ਹੁਣ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਸਭ ਤੋਂ ਪਹਿਲਾਂ ਅਕਾਲੀ ਦਲ ਚੱਲਦੀ ਆਉਂਦੀ ਸੀਗੀ, ਹੁਣ ਉਹਦੀ ਵਾਪਸੀ ਕਰਨੀ ਬੜੀ ਮੁਸ਼ਕਲ ਹੈ। ਜਿਹੜਾ ਰਾਜ ਭਾਗ ਇਹਨਾਂ ਨੇ ਪਹਿਲਾਂ ਸਾਂਭ ਲਿਆ, ਪੰਦਰਾਂ ਵੀਹ ਸਾਲ ਚੱਲ ਗਿਆ, ਠੀਕ ਹੈ, ਹੁਣ ਨਹੀਂ ਵਾਪਸੀ ਕਰਦੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਪਹਿਲਾਂ ਵੀ ਅਕਾਲੀ ਦਲ ਬਣਦੇ ਰਹੇ ਆ, ਤਕਰੀਬਨ ਅੱਜ ਤੱਕ ਦਸ ਗਿਆਰਾਂ ਅਕਾਲੀ ਦਲ ਬਣ ਚੁੱਕੇ ਆ। ਪਹਿਲਾਂ ਜੇ ਪਿੱਛੇ ਗੱਲ ਕੀਤੀ ਜਾਵੇ, ਢੀਂਡਸਾ ਸਾਹਿਬ ਨੇ ਇੱਕ ਅਕਾਲੀ ਦਲ ਬਣਾਇਆ ਸੀ ਸੰਯੁਕਤ, ਉਸ ਤੋਂ ਪਹਿਲਾਂ ਟਕਸਾਲੀ ਅਕਾਲੀ ਦਲ ਬਣਿਆ ਵਾ, ਉਸ ਤੋਂ ਪਹਿਲਾਂ ਉੱਨੀ ਸੌ ਵੀਹ ਅਕਾਲੀ ਦਲ ਬਣਿਆ ਵਾ।
ਹੂੰ
ਕਦੀ ਕੋਈ ਅਕਾਲੀ ਦਲ ਬਣ ਜਾਂਦਾ ਰਿਹਾ, ਕਦੀ ਕੋਈ ਅਕਾਲੀ ਦਲ, ਬਰਨਾਲਾ ਅਕਾਲੀ ਦਲ ਬਣਿਆ, ਕੋਈ ਕੋਈ ਅਕਾਲੀ ਦਲ ਬਣਿਆ, ਪਰ ਅੱਜ ਤੱਕ ਕੋਈ ਅਕਾਲੀ ਦਲ ਕੋਈ ਵੀ ਕਾਮਯਾਬ ਕੋਈ ਨਹੀਂ ਹੋਇਆ, ਕਿਉਂਕਿ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹਦਾ ਨਾਮ ਆ, ਜਿਹਦਾ ਚੋਣ ਨਿਸ਼ਾਨ ਤੱਕੜੀ ਆ, ਉਹ ਰੀਜਨਲ ਅਕਾਲੀ ਦਲ, ਉਹਦੇ ਇਸ ਟਾਈਮ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ।
ਪੰਥਕ ਪਾਰਟੀ ਕਹਿੰਦੇ, ਖੇਤਰੀ ਪਾਰਟੀ ਕਹਿੰਦੇ ਆ, ਲੇਕਿਨ ਸ਼ੁਰੂ ਤੋਂ ਕਮਾਨ ਜਿਹਦੀ ਜੇਕਰ ਆਪਾਂ ਗੱਲ ਕਰੀਏ, ਸਭ ਤੋਂ ਜ਼ਿਆਦਾ ਜਿਹੜਾ ਕਮਾਨ ਸਮਾਂ ਜਿਹੜਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਹੱਥ ਰਹੀ ਹੈ। ਉਹਨਾਂ ਤੋਂ ਬਾਅਦ ਜਾਂ ਉਹਨਾਂ ਤੋਂ ਪਹਿਲੇ ਜਿੰਨੇ ਅਕਾਲੀ ਦਲ ਬਣੇ ਆ, ਕੀ ਕਹਿ ਸਕਦੇ ਆ ਕਿ ਜਿਹੜੀ ਪਾਰਟੀ ਉਹ ਇਕਜੁੱਟ ਹੋ ਕੇ ਨਹੀਂ ਚੱਲੀ ਜਾਂ ਕੁਝ ਇਸ ਤਰੀਕੇ ਦੀ ਕੀ ਮੰਜ਼ਰ ਕਿਉਂ ਇਸ ਤਰੀਕੇ ਦਾ ਬਣਿਆ ਕਿ ਪਾਰਟੀ ਵੱਖ-ਵੱਖ ਹਿੱਸਿਆਂ 'ਚ ਵੰਡੀ ਗਈ ਆਉਣ ਵਾਲੇ ਸਮੇਂ ਦੇ ਵਿੱਚ? ਹੁਣ ਵੀ ਕੁਝ ਦਿਨ ਪਹਿਲਾਂ ਜਿਹੜੀ ਇੱਕ ਨਵੀਂ ਅਕਾਲੀ ਦਲ ਹੋਰ ਬਣ ਗਈ ਹੈ, ਪੰਜ ਮੈਂਬਰੀ ਕਮੇਟੀ ਬਣਾਈ ਗਈ, ਉਸ ਤੋਂ ਬਾਅਦ ਅਕਾਲੀ ਦਲ ਬਣੀ ਹੈ ਜਿਸ ਦੇ ਪ੍ਰਧਾਨ ਬਣਾਇਆ ਗਿਆ ਜਿਹੜੇ ਜਥੇਦਾਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਤੇ ਹੁਣ ਕਿਹਾ ਜਾ ਰਿਹਾ ਕਿ ਦਫ਼ਤਰ ਨੂੰ ਲੈ ਕੇ, ਪਾਰਟੀ ਦੇ ਚੋਣ ਨਿਸ਼ਾਨ ਨੂੰ ਲੈ ਕੇ ਲੜਾਈ ਚੱਲ ਰਹੀ ਹੈ। ਉਹ ਕਹਿੰਦੇ ਕਿ ਇੱਧਰ ਜਿਹੜਾ ਚੋਣ ਨਿਸ਼ਾਨ ਹੋਣਾ ਚਾਹੀਦਾ, ਇੱਧਰ ਦਫ਼ਤਰ ਹੋਣਾ ਚਾਹੀਦਾ, ਉਸ ਨੂੰ ਲੈ ਕੇ ਕਿੱਦਾਂ ਦੇਖਦੇ ਹੋ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਜਿੱਦਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹਦਾ ਦਫ਼ਤਰ ਚੰਡੀਗੜ੍ਹ ਜਿਹੜਾ ਦਫ਼ਤਰ ਆ ਸ਼੍ਰੋਮਣੀ ਅਕਾਲੀ ਦਲ ਦਾ ਵਾ, ਇਹ 'ਚ ਚੋਣ ਨਿਸ਼ਾਨ ਤੱਕੜੀ ਸ਼੍ਰੋਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਮੈਂ ਪਹਿਲਾਂ ਵੀ ਕਹਿ ਚੁੱਕਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਉਹਦੇ ਪ੍ਰਧਾਨ ਉਹ ਚੋਣ ਨਿਸ਼ਾਨ ਤੱਕੜੀ।
ਹੂੰ ਹੂੰ
ਉਹਦੇ ਵੈਸੇ ਹੀ ਤੁਸੀਂ ਦੇਖ ਸਕਦੇ ਜੋ ਇਹ ਜਦੋਂ ਦਾ ਤਿੰਨ ਕਾਨੂੰਨ ਕਾਲੇ ਕਾਨੂੰਨ ਜਿਹੜੇ ਆਪਣੇ 'ਤੇ ਥੋਪੇ ਗਏ ਭਾਰਤੀ ਜਨਤਾ ਪਾਰਟੀ ਵੱਲੋਂ, ਜਦੋਂ ਦੇ ਭਾਰਤੀ ਜਨਤਾ ਪਾਰਟੀ ਤੋਂ ਬੀਬਾ ਜੀ ਨੇ ਅਸਤੀਫਾ ਦਿੱਤਾ ਵਾ ਜਾਂ ਅਕਾਲੀ ਦਲ ਨੇ ਮਤਲਬ ਆਪਣੇ ਆਪ ਨੂੰ ਅਲੱਗ ਕੀਤਾ, ਉਦੋਂ ਦੀਆਂ ਇਹ ਚਾਲਾਂ ਸੈਂਟਰ ਸਰਕਾਰ ਤੋਂ ਚੱਲੀਆਂ ਜਾ ਰਹੀਆਂ ਵਾ।
ਭਾਜਪਾ ਇੱਥੇ ਇੱਥੇ ਸਵਾਲ ਇਹ ਹੈ, ਭਾਜਪਾ ਦੇ ਜਿਹੜੇ ਵਰਕਰ ਨੇ, ਭਾਜਪਾ ਦੇ ਵੱਲੋਂ ਵੀ ਇਹ ਫੈਸਲਾ ਦਿੱਤਾ ਗਿਆ ਕਿ ਅਕਾਲੀ ਦਲ ਨੇ ਜਿਹੜੀ ਹਾਮੀ ਭਰੀ ਸੀਗੀ ਕਿ ਅਸੀਂ ਸਾਰੇ ਕਿਸਾਨਾਂ ਨਾਲ, ਸਰਪੰਚਾਂ ਨਾਲ ਗੱਲ ਕਰ ਲਈ ਹੈ, ਤਿੰਨ ਕਾਨੂੰਨ ਉਹ ਮੰਨਦੇ ਨੇ, ਤੇ ਕਹਿੰਦੇ ਫੇਰ ਅਸੀਂ ਉਸ ਨੂੰ ਜਿਹੜਾ ਪ੍ਰਵਾਨਗੀ ਦਿੱਤੀ ਬੀਜੇਪੀ ਨੇ ਅਕਾਲੀ ਦਲ ਦੀ ਰਾਏ ਤੇ, ਕਿਉਂਕਿ ਅਕਾਲੀ ਦਲ ਨੇ ਜਾ ਕੇ ਕਿਹਾ ਮੋਦੀ ਸਾਹਿਬ ਨੂੰ ਕਿ ਇਹ ਜਿਹੜੇ ਤਿੰਨ ਕਾਨੂੰਨ ਹੈ ਇਹ ਪੰਜਾਬ ਦੇ ਲੋਕੀ ਪ੍ਰਵਾਨ ਕਰਨ ਨੂੰ ਤਿਆਰ ਨੇ, ਫੇਰ ਇਹ ਫੈਸਲਾ ਲਿੱਤਾ ਗਿਆ ਸੀਗਾ। ਉਹ ਵੀ ਅਕਾਲੀ ਦਲ ਤੇ ਗੱਲ ਆ ਗਈ।
ਬਿਲਕੁਲ ਨਹੀਂ ਨਹੀਂ ਦੱਸਾਂ ਨਹੀਂ, ਇੱਦਾਂ ਨਹੀਂ। ਅਕਾਲੀ ਦਲ ਤੇ ਚਲੋ ਉਹ ਬਾਅਦ 'ਚ ਜਦੋਂ ਅੱਡ ਹੋ ਗਏ ਫਿਰ ਤੇ ਗੱਲਾਂ ਚੱਲਦੀਆਂ ਹੁੰਦੀਆਂ। ਤੁਸੀਂ ਦੇਖੋ ਜੀ, ਇੱਕ ਪਿੰਡ ਦੀ ਮੈਂਬਰੀ ਤੋਂ ਬੰਦਾ ਕੋਈ ਅਸਤੀਫਾ ਨਹੀਂ ਦਿੰਦਾ, ਠੀਕ ਹੈ ਜੀ, ਸਰਪੰਚੀ ਤੋਂ ਅਸਤੀਫਾ ਨਹੀਂ ਦਿੰਦਾ।
ਹੂੰ
ਇੱਕ ਸੈਂਟਰ ਦੇ ਇੰਡੀਆ ਦੇ ਇੱਕ ਸੌ ਚਾਲੀ ਕਰੋੜ ਦੇ ਮਿਨਿਸਟਰ ਸੀ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਆਪਣੇ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਆ, ਕਿਸਾਨਾਂ ਦੇ ਵਿੱਚੋਂ ਨਿਕਲੀ ਪਾਰਟੀ ਆ, ਕਿਸਾਨਾਂ ਦੀ ਪਾਰਟੀ ਆ। ਜੇ ਆਪਾਂ ਕਿਸਾਨਾਂ ਦੇ ਨਾਲ ਨਹੀਂ ਖੜਾਂਗੇ ਤੇ ਕੌਣ ਖੜੂਗਾ?
ਹੂੰ
ਇਸ ਕਰਕੇ ਉਦੋਂ ਬੀਬਾ ਜੀ ਨੇ ਮਿਨਿਸਟਰੀ ਤੋਂ ਅਸਤੀਫਾ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਨਾਲ ਆਪਦਾ ਸਮਝੌਤਾ ਤੋੜਤਾ, ਕਿਉਂਕਿ ਜੀ ਉਹਦੇ ਵਿੱਚ ਆਪਣੇ ਕਿਸਾਨ ਜਥੇਬੰਦੀਆਂ ਜਿੰਨੀਆਂ, ਜਿੰਨੇ ਕਿਸਾਨ ਸੀ, ਉਹ ਕਹਿੰਦੇ ਸੀ ਆਪਾਂ ਨੂੰ ਇਸ ਕਨ- ਤਿੰਨ ਕਾਨੂੰਨ ਜਿਹੜੇ ਕਾਲੇ ਕਾਨੂੰਨ ਆਪਾਂ ਨੇ ਥੋਪੇ ਗਏ ਆ, ਇਹਦੇ ਨਾਲ ਆਪਣੇ ਪੰਜਾਬ ਦਾ ਭਵਿੱਖ ਤੇ ਜਿਹੜੀ ਐਮ ਐਸ ਪੀ ਆਪਾਂ ਨੂੰ ਨਹੀਂ ਮਿਲੇਗੀ, ਕਿਉਂਕਿ ਜਿੱਦਾਂ ਯੂਪੀ ਬਿਹਾਰ ਦੇ ਵਿੱਚ ਆਪਾਂ ਨੂੰ ਗਿਆਰਾਂ ਬਾਰਾਂ ਸੌ ਨੂੰ ਕਣਕ ਝੋਨਾ ਖਰੀਦਦੇ ਆ, ਇੱਦਾਂ ਹੀ ਆਪਣੇ ਖਰੀਦਣਗੇ। ਤੇ ਇਸ ਕਰਕੇ ਉਦੋਂ ਅਕਾਲੀ ਦਲ ਨੇ ਸਟੈਂਡ ਆਪਦਾ ਕਲੀਅਰ ਕੀਤਾ ਤੇ ਭਾਰਤੀ ਜਨਤਾ ਪਾਰਟੀ ਨੇ ਆਪਦਾ ਸਮਝੌਤਾ ਤੋੜਤਾ ਤੇ ਮਿਨਿਸਟਰੀ ਤੋਂ ਬੀਬਾ ਜੀ ਨੇ ਅਸਤੀਫਾ ਦੇਤਾ। ਤੇ ਉਦੋਂ ਦੇ ਸੈਂਟਰ ਦੀਆਂ ਸਰਕਾਰਾਂ ਪਾਲਿਸੀਆਂ ਬਣਾ ਰਿਹਾ, ਕਦੀ ਉਦੋਂ ਢੀਂਡਸਾ ਸਾਹਿਬ ਨੂੰ ਯੂਜ਼ ਕਰਕੇ ਕਰ ਲਿਆ ਜੀ, ਉਦੋਂ ਉਹ ਕਾਮਯਾਬ ਨਹੀਂ ਹੋਏ। ਹੁਣ ਫੇਰ ਇਹਨਾਂ ਨੇ ਮਤਲਬ ਤੁਸੀਂ ਦੇਖ ਸਕਦੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦ ਕੇ ਸਮੁੱਚਾ ਅਕਾਲੀ ਦਲ ਜਿੰਨੇ ਵੀ ਮਿਨਿਸਟਰ ਰਹੇ ਆ ਜਾਂ ਮੁੱਖ ਮੰਤਰੀ, ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਸੀ, ਇਹਨਾਂ ਨੂੰ ਸੱਦ ਕੇ ਉਦੋਂ ਸਜ਼ਾ ਲਾਈਆਂ ਗਈਆਂ ਤੇ ਉਦੋਂ ਮਨਜਿੰਦਰ ਸਿੰਘ ਸਿਰਸਾ ਨੂੰ ਮਾਫ ਕਰ ਦਿੱਤਾ ਗਿਆ, ਉਹ ਵੀ ਮਿਨਿਸਟਰ ਸੀ, ਹੈ ਨਾ ਜੀ।
ਹੂੰ ਹੂੰ
ਉਹਨਾਂ ਨੂੰ ਕੋਈ ਕਾਹਤੋਂ ਘੱਲ ਦਿੱਤਾ ਗਿਆ? ਮਨਪ੍ਰੀਤ ਸਿੰਘ ਬਾਦਲ ਸੀ, ਉਹਨਾਂ ਨੂੰ ਘਲਾਤਾ ਕਿਉਂਕਿ ਉਹ ਬੀਜੇਪੀ ਦੇ ਨਾਲ ਸੀ। ਕਿਉਂਕਿ ਇਹ ਉੱਧਰ ਵੇਖੋ ਟਾਈਮ ਸਮਾਂ ਜ਼ਰੂਰ ਲੱਗਾ, ਪਰ ਅੱਜ ਚਿਹਰਾ ਤਾਂ ਨੰਗਾ ਹੋ ਗਿਆ ਨਾ ਲੋਕਾਂ ਦੇ ਵਿੱਚ। ਜਿਹੜੇ ਜਥੇਦਾਰ ਹਰਪ੍ਰੀਤ ਸਿੰਘ ਸੀ, ਉਹ ਬੀਜੇਪੀ ਦੇ ਇਸ਼ਾਰੇ ਤੇ ਚੱਲ ਰਹੇ ਸੀ। ਹੁਣ ਤੁਸੀਂ ਦੇਖੋ ਉਹਨਾਂ ਤਿੰਨਾਂ ਨੂੰ ਸਜ਼ਾ ਕੋਈ ਦਿੱਤੀ ਨਹੀਂ ਆ, ਹੈਂ, ਨਾ ਉਹਨਾਂ ਨੂੰ ਬਾਅਦ ਚੋਂ ਬੁਲਾਇਆ ਗਿਆ ਵਾ। ਤੇ ਅਕਾਲੀ ਦਲ ਨੂੰ ਤੁਸੀਂ ਦੇਖ ਸਕਦੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੇ ਗੋਲੀ ਵੀ ਚੱਲ ਗਈ, ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਕਿਉਂਕਿ ਅਕਾਲੀ ਦਲ ਨੂੰ ਦਬਾਇਆ ਜਾ ਰਿਹਾ ਵਾ, ਅਕਾਲੀ ਦਲ ਨੂੰ ਦਬਾਇਆ ਜਾ ਰਿਹਾ ਸੈਂਟਰ ਸਰਕਾਰ ਆ, ਪਰ ਅਕਾਲੀ ਦਲ ਦੇ ਜਿਹੜੇ ਵਰਕਰ ਆ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਤੇ ਅਕਾਲੀ ਦਲ ਕਦੀ ਵੀ ਦੱਬੇਗਾ ਨਹੀਂ।
ਸੁਪਰੀਮ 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 ਕੋਰਟ ਕਿਹਾ ਜਾਂਦਾ ਹੈ, ਕਹਿੰਦੇ ਅਕਾਲ ਤਖਤ ਜਿਹੜਾ ਸਭ ਤੋਂ ਵੱਡਾ ਫੈਸਲਾ ਜਿਹੜਾ ਅਕਾਲ ਤਖਤ ਦਾ ਹੁੰਦਾ ਹੈ ਸਿੱਖਾਂ ਦੇ ਲਈ, ਲੇਕਿਨ ਉੱਥੇ ਹੀ ਇਸ ਤਰੀਕੇ ਨਾਲ ਜਿਹੜੀ ਸਿਆਸਤ ਨਾਲ ਤਾਰਾਂ ਜੁੜਦੀਆਂ ਨਜ਼ਰ ਆਈਆਂ। ਸਭ ਤੋਂ ਵੱਧ ਅਕਾਲੀ ਦਲ ਬਦਨਾਮ ਹੋਈ ਆ ਬੇਅਦਬੀਆਂ ਦੇ ਮੁੱਦਿਆਂ ਨੂੰ ਲੈ ਕੇ ਕਿ ਬੇਅਦਬੀਆਂ ਇਹਨਾਂ ਨੇ ਕਰਵਾਈਆਂ, ਉੱਥੇ ਉਸ ਤੋਂ ਬਾਅਦ ਤਨਖਾਹੀਆ ਲਾ ਦਿੱਤਾ ਗਿਆ। ਜਿਸ ਤਰੀਕੇ ਨਾਲ ਜੋ ਕੁਝ ਅਸੀਂ ਦੇਖਿਆ, ਅੱਜ ਕੈਬਨਿਟ ਮੰਤਰੀ ਰਹੇ ਨੇ ਪੰਜਾਬ ਦੇ ਬਿਕਰਮਜੀਤ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੈਠੇ ਨੇ, ਜੋ ਕੁਝ ਇਲਜ਼ਾਮ ਉਹਨਾਂ ਤੇ ਲੱਗ ਰਿਹਾ ਨਸ਼ੇ ਨੂੰ ਲੈ ਕੇ, ਬੇਅਦਬੀਆਂ ਨੂੰ ਲੈ ਕੇ ਅਕਾਲੀ ਦਲ ਬਦਨਾਮ ਕੀਤਾ ਗਿਆ। ਅਕਾਲ ਤਖਤ ਤੋਂ ਜੋ ਕੁਝ ਹੋਇਆ ਸਭ ਨੇ ਦੇਖਿਆ ਹੀ ਹੈ, ਜਿਹੜੇ ਸਾਰੇ ਮੁੱਦੇ ਸੀਗੇ ਭਖਦੇ ਨਜ਼ਰ ਆਏ।
ਬਿਲਕੁਲ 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 ਬਿਲਕੁਲ
ਕੀ ਲੱਗਦਾ ਹੈ ਇਹ ਜੋ ਕੁਝ ਹੋਇਆ ਅਕਾਲੀ ਦਲ ਦੇ ਨਾਲ ਬੀਤੇ ਕੁਝ ਸਾਲਾਂ ਦੇ ਵਿੱਚ, ਇਹ ਕਿਉਂ ਇੱਕੋਦਮ ਹੋਇਆ? ਜਦੋਂ ਪਹਿਲਾਂ ਇੰਨੇ ਸਾਲ ਅਕਾਲੀ ਦਲ ਹੋਂਦ ਦੇ ਵਿੱਚ ਸੀਗੀ ਜਾਂ ਸਰਕਾਰ ਸੀਗੀ, ਉਦੋਂ ਇਸ ਤਰੀਕੇ ਦੇ ਇਲਜ਼ਾਮ ਨਹੀਂ ਨਜ਼ਰ ਆਏ, ਲੇਕਿਨ ਹੁਣ ਜਦੋਂ ਅਕਾਲੀ ਦਲ ਇਸ ਤਰੀਕੇ ਨਾਲ ਜਾਣੀ ਸ਼ੁਰੂ ਹੋਈ ਜਾਂ ਪੰਜਾਬ ਦੇ ਵਿੱਚੋਂ ਕਹਿੰਦੇ ਆ ਕਿ ਖਤਮ ਹੋਣੀ ਸ਼ੁਰੂ ਹੋਈ, ਕਹਿੰਦੇ ਕਿ ਟੁੱਟਣੇ ਸ਼ੁਰੂ ਹੋਏ ਉਹਨਾਂ ਦੇ ਵਰਕਰ, ਫਿਰ ਇਸ ਤਰੀਕੇ ਦੇ ਸਿਲਸਿਲੇ ਕਿਉਂ ਨਜ਼ਰ ਆਉਣੇ ਸ਼ੁਰੂ ਹੋ ਗਏ? ਤਨਖਾਹੀਆ ਵੀ ਲਾ ਦਿੱਤਾ ਗਿਆ, ਇਲਜ਼ਾਮ ਵੀ ਲੱਗਣੇ ਸ਼ੁਰੂ ਹੋ ਗਏ।
ਬਿਲਕੁਲ ਬਿਲਕੁਲ ਜੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਮਹਾਨ ਆ, ਸਿੱਖ ਪੰਥ ਦੀ ਸ਼ਾਨ ਆ, ਜਦੋਂ ਵੀ ਕਿਸੇ ਸਿੱਖ ਨੂੰ ਜਿਹੜਾ ਗੁਰੂ ਦਾ ਸਿੱਖ ਆ, ਉਧਰੋਂ ਹੁਕਮ ਹੁੰਦਾ ਵਾ ਤੇ ਉਹ ਪੇਸ਼ ਹੁੰਦਾ।
ਹੂੰ
ਪੂਰਾ ਸ਼੍ਰੋਮਣੀ ਅਕਾਲੀ ਦਲ ਦੀ ਕੈਬਨਿਟ ਉੱਥੇ ਪੇਸ਼ ਹੋਈ ਆ, ਜੋ ਸਜ਼ਾ ਲੱਗੀ ਸਜ਼ਾ ਭੁਗਤੀਆਂ, ਜੋ ਹੁਕਮ ਹੋਏ ਸਾਰੇ ਕੀਤੇ।
ਹੂੰ
ਉਹਦੇ ਵਿੱਚ ਜਥੇਦਾਰ ਸਾਹਿਬ ਵਾਲਾਂ ਵੱਲੋਂ ਇਹ ਕਿਹਾ ਗਿਆ ਸੀ ਸਾਰੇ ਚੁੱਲ੍ਹੇ ਜਮੇੜ ਕੇ ਆਪ ਅਕਾਲੀ ਦਲ ਦੇ ਵਿੱਚ ਆਪਦੇ ਨਾਲ ਇਕਮੁੱਠ ਹੋ ਕੇ ਚੱਲੋ, ਠੀਕ ਹੈ ਜੀ।
ਹੂੰ
ਤੇ ਉਸ ਤੋਂ ਬਾਅਦ ਭਰਤੀ ਕੀਤੀ, ਅਸੀਂ ਵੀ ਭਰਤੀ ਕੀਤੀ ਆ, ਸਾਰੇ ਸਾਡੇ ਜ਼ਿਲ੍ਹੇ ਨੇ ਭਰਤੀ ਕੀਤੀ, ਯੂਥ ਵਾਲਿਆਂ ਨੇ ਸਾਰਿਆਂ ਨੇ ਭਰਤੀ ਕੀਤੀ ਆ ਉਹਦੇ ਵਿੱਚ। ਤੇ ਉਹਦੇ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹਦੇ ਵੱਲ ਜ਼ਿਆਦਾ ਹੋਏ ਸਰਬਸੰਮਤੀ ਨਾਲ ਬਣਾ ਲਿਆ ਗਿਆ, ਠੀਕ ਹੈ ਜੀ।
ਹੂੰ
ਇਹ ਚਾਹੁੰਦੇ ਸੀ ਅਸੀਂ ਪ੍ਰਧਾਨ ਜਿਹੜੇ ਹਰਪ੍ਰੀਤ ਸਿੰਘ ਚਾਹੁੰਦੇ ਸੀ ਪ੍ਰਧਾਨ ਮੈਂ ਬਣਾ।
ਹੂੰ
ਦੇਖੋ ਜੀ, ਇੱਕ ਜਥੇਦਾਰ ਸਾਹਿਬ ਉੱਤੋਂ ਹੁਕਮ ਜਾਰੀ ਕਰ ਰਿਹਾ, ਉਹੋ ਹੀ ਆਣ ਕੇ ਪ੍ਰਧਾਨ ਬਣ ਜੇ ਜੀ, ਲੋਕਾਂ ਦਾ ਚਿਹਰਾ ਤਾਂ ਨੰਗਾ ਹੋ ਗਿਆ ਨਾ ਜੀ। ਜਿਸ ਦਿਨ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਜਿਹੜੇ ਆਪਣੇ ਦਿੱਲੀ ਵਾਲੇ ਸਰਸਾ ਸਾਹਿਬ ਆ, ਜਿੱਦਣ ਉਹ ਜਿੱਤਦੇ ਆ, ਉਧਰ ਰਾਤ ਜਾ ਕੇ ਹਰ ਜਥੇਦਾਰ ਹਰਪ੍ਰੀਤ ਸਿੰਘ ਜਾ ਕੇ ਉਹਨੂੰ ਸਰੋਪਾ ਪਾ ਰਿਹਾ ਜਿਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤਾ ਗਿਆ ਸੀ, ਠੀਕ ਹੈ ਜੀ।
ਹੂੰ ਹੂੰ
ਉਦਣ ਚੰਗ ਉਦਣ ਉਹਨੂੰ ਘਲਾ ਦਿੱਤਾ ਗਿਆ ਉਹਨਾਂ ਨੂੰ, ਸਰਸਾ ਸਾਹਿਬ ਨੂੰ। ਉਦਣ ਹੀ ਜਾ ਕੇ ਅਕਾਲ ਸਾਡੇ ਅਕਾਲ ਤਖਤ ਦਾ ਜਥੇਦਾਰ ਹੋਵੇ ਜਾ ਕੇ ਉੱਥੇ ਸਰੋਪਾ ਪਾਵੇ ਜੀ। ਸਾਡਾ ਅਕਾਲ ਤਖਤ ਦਾ ਜਥੇਦਾਰ ਹੋਵੇ, ਸਭ ਤੋਂ ਸੁਪਰੀਮ ਹੋਵੇ, ਉਹ ਇੱਕ ਰਾਘਵ ਚੱਢਾ ਜਿਹੜਾ ਲੈਕਮੀ ਦੇ ਸ਼ੋਅ 'ਚ ਜਿਹੜੇ ਆਪਦਾ ਮਤਲਬ ਇੰਟਰਵਿਊ ਦਿੰਦਾ ਸੀ ਜਾਂ ਆਪਦੀ ਆਪਦੀਆਂ ਮਸ਼ਹੂਰੀਆਂ ਕਰਦਾ ਸੀ ਲੈਕਮੀ ਦੀਆਂ, ਤੇ ਉਹਦੇ ਆਪਾਂ ਉਹੋ ਜਿਹੇ ਬੰਦਿਆਂ ਦੇ ਵਿਆਹ 'ਚ ਜਾ ਕੇ ਉੱਥੇ ਅਰਦਾਸ ਬੇਨਤੀ ਕਰਕੇ ਉਹਨਾਂ ਨੂੰ ਸਰੋਪਾ ਪਾ ਕੇ ਆਪਾਂ ਤੇ ਜੀ ਇਹ ਕੌਮ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਸੁਪਰੀਮ ਆ, ਉਹ ਸਿੱਖਾਂ ਦੀ ਸੁਪਰੀਮ ਆ। ਇਹ ਜਦੋਂ ਸਮਝ ਆਉਂਦਾ, ਜਦੋਂ ਅਕਾਲ ਤਖਤ ਦਾ ਜਥੇਦਾਰ ਬਣ ਜਾਂਦਾ, ਉਦੋਂ ਸਿਰਫ ਕੌਮ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਿਆਸਤਦਾਨ 'ਚ। ਹਰਪ੍ਰੀਤ ਸੋਹ ਨੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੱਢਣ ਦਾ ਕਾਰਨ ਹੀ ਉਹੀ ਹੈ, ਰਾਜਨੀਤੀ ਕਰ ਰਹੇ ਸੀ। ਅੱਜ ਸਾਰਿਆਂ ਦੇ ਸਾਹਮਣੇ ਆ ਗਿਆ ਜੀ, ਤੁਸੀਂ ਅੱਜ ਦੇਖ ਸਕਦੇ ਜੋ ਉਸੇ ਦਾ ਹੀ ਪ੍ਰਧਾਨ ਬਣ ਗਿਆ ਜੀ।
ਹੂੰ
ਤੁਸੀਂ ਕਿਹਾ ਛੇ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਅਕਾਲੀ ਦਲ ਇੱਕ ਮੁੱਠ ਹੋਣਾ ਚਾਹੀਦਾ ਵਾ, ਛੇ ਮਹੀਨਿਆਂ ਦੇ ਵਿੱਚ ਵਿੱਚ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੀਦਾ। ਅੱਜ ਇੱਕ ਸਾਲ ਹੋ ਗਿਆ ਵਾ, ਕਿ ਉਦੋਂ ਆਪਾਂ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀ ਉਹ ਸਹੀ ਸੀ ਜਾਂ ਜਾਂ ਸਹੀ ਆ?
ਹੂੰ
ਠੀਕ ਹੈ ਨਹੀਂ? ਇਹ ਲੋਕ ਜੇ ਸੈਂਟਰ ਦੇ ਏਜੰਸੀਆਂ ਦੇ ਇਸ਼ਾਰਿਆਂ 'ਤੇ ਚੱਲ ਰਹੇ ਆ। ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਕਾਲੀ ਦਲ ਦਾ ਵਰਕਰ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਪੂਰਾ ਮਜ਼ਬੂਤ ਆ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਚਟਾਨ ਵਾਂਗ ਖੜਾ ਸੀ, ਖੜਾ ਹਾਂ, ਖੜਾ ਰਹੇਗਾ।
ਵਾਪਸੀ ਕਰ ਲੂੰਗੇ ਅਕਾਲੀ ਦਲ ਜਿਹੜੀ ਵਾਪਸੀ ਕਰੇਗਾ ਜਿਮਨੀ ਚੋਣ ਤਰਨਤਾਰਨ ਚ ਵੀ ਹੋਣੀ ਹੈ।
ਬਿਲਕੁਲ, ਤੁਸੀਂ ਦੇਖੋ ਜੀ, ਤੁਸੀਂ ਦੇਖੋ ਜੀ, ਇੱਕ ਮੈਂ ਤੁਹਾਨੂੰ ਅੱਗੇ ਵੀ ਕਿਹਾ, ਇੱਕ ਸਰਪੰਚ ਨਹੀਂ ਆਉਂਦਾ ਕਿਸੇ ਦੇ ਨਾਲ। ਹਾਂ, ਮੌਜੂਦਾ ਸਰਕਾਰ ਨਾਲ ਭਾਵੇਂ ਚੱਲ ਜੇ, ਸਾਡੇ ਨਾਲ ਤੇ ਸਾਡਾ ਸਾਡੇ ਕੋਲ ਤਿੰਨ ਐਮ ਐਲ ਏ ਸੀ, ਦੋ ਇੱਕ ਦੋਨੇ ਦੋ ਰੁੱਸ ਪਿਆ, ਇੱਕ ਹੀ ਐਮ ਐਲ ਏ ਸਾਡਾ ਤੇ ਇੱਕ ਹੀ ਐਮ ਪੀ ਆ। ਤੇ ਅੱਜ ਤਰਤਾਲੀ ਸਰਪੰਚ ਅਕਾਲੀ ਦਲ ਨਾਲ ਕਿਉਂ ਜੁੜੇ ਆ? ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਆ। ਜੇ ਪੰਜਾਬ ਦਾ ਦਰਦ ਸਮਝ ਸਕਦੀ ਆ, ਉਹ ਅਕਾਲੀ ਦਲ ਸਮਝ ਸਕਦਾ ਵਾ। ਜੇ ਆਜ਼ਾਦ ਗਰੁੱਪ ਇੰਨੇ ਜਾਣੇ ਤੁਸੀਂ ਹਿਸਾਬ ਸਕਦੇ ਹਜ਼ਾਰਾਂ ਦੇ ਹਿਸਾਬ ਨਾਲ ਉਧਰ ਇਕੱਠ ਸੀ, ਤੁਸੀਂ ਦੇਖ ਸਕਦੇ ਹੋ ਕਿੱਦਾਂ ਕਾਫਲਿਆਂ ਦੇ ਹਿਸਾਬ ਨਾਲ ਲੋਕ ਆ ਰਹੇ ਸੀ, ਤੇ ਉਹ ਤਾਂ ਹੀ ਅਕਾਲੀ ਦਲ ਦੇ ਵਿੱਚ ਆਏ ਆ।
ਚਾਰ ਪੰਜ ਅਕਾਲੀ ਦਲ, ਹਰੇਕ ਅਕਾਲੀ ਦਲ ਇਹੀ ਕਹਿੰਦਾ ਸੀ ਪੰਜਾਬ ਦਾ ਦਰਦ ਜਾਣਦੇ ਆ ਤੇ ਅਸੀਂ ਸਭ ਤੋਂ ਵੱਧ ਹੱਲ।
ਨਹੀਂ, ਉਹ ਤੇ ਜੀ ਫੇਲ ਹੋ ਚੁੱਕੇ ਅਕਾਲੀ ਦਲ, ਦਸ ਤੇ ਫੇਲ ਹੋ ਚੁੱਕੇ, ਇਹਦੇ ਮਹੀਨੇ ਡੇਢ ਮਹੀਨੇ ਤੱਕ ਇਹਨੇ ਫੇਲ ਹੋ ਜਾਣਾ ਜੀ।
ਹੂੰ ਜ਼ਮਾਨਤਾਂ ਦੇ ਜ਼ਮਾਨਤਾਂ ਦੇ ਇਸ ਅਕਾਲੀ ਦਲ ਦੀਆਂ ਜ਼ਬਤ ਹੋਈਆਂ।
ਤੁਸੀਂ ਦੇਖੋ ਢੀਂਡਸਾ, ਇਹ ਕੀ ਚੀਜ਼ ਆ? ਢੀਂਡਸਾ ਸਾਹਿਬ, ਬ੍ਰਹਮਪੁਰਾ ਸਾਹਿਬ ਏਡੇ ਤਗੜੇ ਕੱਦ ਦੇ ਮਾਲਕ ਸੀ, ਉਹ ਨਹੀਂ ਬਣਾ ਅਕਾਲੀ ਦਲ ਉਹਨਾਂ ਦਾ ਨਹੀਂ ਚੱਲਿਆ, ਤੇ ਇਹ ਕੀ ਚੀਜ਼ਾਂ ਜੀ?
ਹੂੰ ਜ਼ਮਾਨਤਾਂ ਜ਼ਮਾਨਤਾਂ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀਆਂ ਵੀ ਹੋਈਆਂ ਜ਼ਬਤ।
ਮਾਨ ਸਾਹਿਬ ਦਾ ਅਕਾਲੀ ਦਲ ਨਹੀਂ। ਉਹ ਜੀ ਦੇਖੋ, ਕੋਈ ਸਮਾਂ ਹੁੰਦਾ, ਕਿਉਂਕਿ ਅਕਾਲੀ ਦਲ ਦਾ ਜਿਹੜਾ ਰਾਜ ਰਾਜ ਭਾਗ ਵਾਸਤੇ ਨਹੀਂ ਬਣੀ ਸੀ ਪਾਰਟੀ, ਇਹ ਲੋਕਾਂ ਦੇ ਦਰਦ, ਲੋਕਾਂ ਨਾਲ ਖਲੋਣ ਦੇ ਵਾਸਤੇ, ਲੋਕਾਂ ਦੇ ਕਿਸਾਨੀ ਦੇ ਨਾਲ ਖਲੋਣ ਵਾਸਤੇ ਬਣੀ ਸੀ।
ਹੂੰ
ਇਹ ਉਦੋਂ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਗਠਨ ਕੀਤੀ ਸੀ, ਕਿਉਂਕਿ ਪੰਜਾਬ ਜਿੰਨੇ ਵੀ ਗੁਰਦੁਆਰਾ ਸਾਹਿਬ ਆਜ਼ਾਦ ਕਰਾਉਣ ਤੋਂ, ਠੀਕ ਹੈ ਜੀ।
ਹੂੰ
ਇਹ ਅਕਾਲੀ ਦਲ ਨੇ ਬਹੁਤ ਲੰਬਾ ਸੰਘਰਸ਼ ਆ, ਇਹ ਤਾਂ ਰਾਜ ਹੀ ਅਸੀਂ ਦਸ ਪੰਦਰਾਂ ਵੀਹ ਸਾਲ ਕੀਤਾ ਜੀ। ਜੇ ਅੱਜ ਸਤੱਤਰ ਸਾਲ ਰਾਜ ਹੋ ਗਿਆ ਵਾ ਦੇਸ਼ ਨੂੰ, ਉਹਦੇ ਵਿੱਚੋਂ ਵੀਹ ਸਾਲ ਤੇ ਅਕਾਲੀ ਦਲ ਨੇ ਰਾਜ ਰਾਜ ਕੀਤਾ, ਤਾਂ ਤੁਸੀਂ ਵੇਖੋ ਵੀਹਾਂ ਸਾਲਾਂ 'ਚ ਅਸੀਂ ਕੰਮ ਕਿੰਨੇ ਕਰਤੇ ਜੀ। ਜਿੰਨੀਆਂ ਸਕੀਮਾਂ ਵਾ ਅਕਾਲੀ ਦਲ ਦੀਆਂ, ਉਹ ਅਕਾਲੀ ਦਲ ਦੇ ਰਾਜ 'ਚ, ਜਿੰਨੀਆਂ ਇਤਿਹਾਸਿਕ ਸੰਸਥਾ, ਭਾਵੇਂ ਚੱਪੜ ਚਿੜੀ ਬਾਬਾ ਬੰਦਾ ਸਿੰਘ ਬਹਾਦਰ ਦੀ ਗਾ, ਭਾਵੇਂ ਛੋਟਾ ਘੱਲੂਘਾਰਾ, ਆਪਾਂ ਜਿੰਨੀਆਂ ਵੀ, ਜਾਂ ਆਪਾਂ ਦਰਬਾਰ ਸਾਹਿਬ ਗੋਲਡਨ ਗੇਟ ਬਣਿਆ, ਜਿੰਨਾ ਵੀ ਕੁਝ ਬਣਿਆ ਉਹ ਅਕਾਲੀ ਦਲ ਦੇ ਰਾਜ 'ਚ ਹੀ ਬਣਿਆ ਵਾ।
ਹੂੰ
ਜੇ ਜੇ ਇੱਕ ਵੇਖੋ ਅੱਸੀ ਪਰਸੈਂਟ ਟਿਊਬਵੈੱਲ ਕਨੈਕਸ਼ਨ ਜਿਹੜੇ ਪੰਜਾਬ ਦੇ ਵਿੱਚ ਮਿਲੇ ਆ, ਤਾਂ ਅਕਾਲੀ ਦਲ ਦੇ ਰਾਜ 'ਚ ਹੀ ਬਣੇ ਆ। ਇਹਨਾਂ ਨੇ ਕੀ ਦਿੱਤਾ ਜੀ?
ਵਿਰੋਧੀ ਸਰਕਾਰਾਂ ਕਹਿੰਦੀਆਂ ਨਸ਼ਾ ਵੀ ਅਕਾਲੀ ਦਲ 'ਚ ਹੀ ਆਇਆ।
ਨਹੀਂ, ਨਸ਼ਾ ਦਾ ਇੰਟਰਨੈਸ਼ਨਲ ਮੁੱਦਾ ਜੀ। ਅੱਜ ਕਿਉਂ ਨਹੀਂ ਨਸ਼ਾ ਖਤਮ ਹੋ ਰਿਹਾ ਜੀ?
ਹੂੰ
ਅੱਜ ਰੋਜ਼ ਉਹੀ, ਅੱਜ ਮਾਵਾਂ ਦੇ ਪੁੱਤ ਮਰ ਰਹੇ ਆ, ਅੱਜ ਕਿੱਥੇ ਗਿਆ ਨਸ਼ਾ ਉਹ ਜੀ? ਅੱਜ ਉਹ ਨਸ਼ਾ ਕੌਣ ਵਿਕਾ ਰਿਹਾ ਜੀ? ਅੱਜ ਤੇ ਅਕਾਲੀ ਦਲ ਨਹੀਂ ਵਿਕਾ ਰਿਹਾ।
ਹੂੰ
ਇਹ 'ਚ ਆਪਾਂ ਐਵੇਂ ਭੰਡੀ ਕਰੀ ਜਾਂਦੇ। ਅਸੀਂ ਤੇ ਕਹਿੰਦੇ ਆ ਜੇ ਜਿਹੜਾ ਵੀ ਹੁਣ ਜਿਹੜਾ ਨਸ਼ਾ ਵੇਚਦਾ ਉਹ ਕੌਣ ਵੇਚਣ ਦਿਆ?
ਹੂੰ
ਉਹ ਤੇ ਅਕਾਲੀ ਦਲ ਨੇ ਵੇਚਣ ਨਹੀਂ ਦਿਆ। ਹਨਾ, ਪਿੱਛੇ ਪੰਜ ਸਾਲ ਕੈਪਟਨ ਦੀ ਸਰਕਾਰ ਰਹਿ ਗਈ ਆ, ਉਹ ਵੀ ਕਹਿੰਦਾ ਮੈਂ ਚਾਰ ਹਫ਼ਤੇ ਤੱਕ ਨਸ਼ਾ ਖਤਮ ਕਰ ਦਾਂਗੇ, ਇਹ ਵੀ ਕਹਿੰਦੇ ਆ, ਤੇ ਅੱਜ ਤੱਕ ਕੋਈ ਨਸ਼ੇ ਦੇ ਤੁਹਾਡੇ ਸਾਹਮਣੇ ਹੀ ਆ।
ਹੂੰ
ਤੇ ਇਸ ਕਰਕੇ ਝੂਠਾ, ਕਿਉਂਕਿ ਅਕਾਲੀ ਦਲ ਉਦੋਂ ਪੀਕ ਤੇ ਸੀ। ਅਕਾਲੀ ਦਲ ਤੁਸੀਂ ਦੇਖ ਸਕਦੇ ਜੋ ਹੁਣ ਦੇਖੋ ਆਪਣਾ ਥਰਮਲ ਪਲਾਂਟ ਬਣਿਆ ਸੀ ਆਪਣੇ ਗੋਇੰਦਵਾਲ ਸਾਹਿਬ, ਬਠਿੰਡੇ ਬਣਿਆ, ਤਲਵੰਡੀ ਸਾਹਿਬ ਹੋ ਕੇ ਬਣਿਆ। ਉਹ ਅਕਾਲੀ ਦਲ ਨੇ ਜੇ ਕਿਹਾ ਸੀ ਬੱਤੀ ਸਰਪ੍ਰਸਤ ਕਰਾਂਗੇ ਤੇ ਕੀਤੀ ਆ। ਅੱਜ ਭਾਵੇਂ ਜੋ ਮਰਜ਼ੀ ਕੋਈ ਕਹੀ ਜਾਵੇ ਇੰਨੇ ਘੰਟੇ ਬੱਤੀ, ਪਰ ਉਹਦਾ ਸਰਪ੍ਰਸਤ ਕਿਹਨੇ ਕੀਤਾ? ਉਹ ਅਕਾਲੀ ਦਲ ਦੇ ਰਾਜ 'ਚ ਹੋਇਆ, ਕਿਉਂਕਿ ਬਾਰਾਂ ਦਸ ਦਸ ਘੰਟੇ ਬਾਰਾਂ ਬਾਰਾਂ ਘੰਟੇ ਦੇ ਕੱਟ ਲੱਗਦੇ ਹੁੰਦੇ ਸੀ। ਇੱਕ ਪੂਰੇ ਪਿੰਡ ਦੇ ਵਿੱਚ ਇੱਕ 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 ਟਰਾਂਸਫਾਰਮ ਹੁੰਦਾ ਸੀ।
ਹੂੰ
ਸਾਡੇ ਪਿੰਡ ਦੇ ਵਿੱਚ ਪੂਰਾ ਇੱਕ ਟਰਾਂਸਫਾਰਮ ਹੁੰਦਾ ਸੀ, ਅੱਜ ਉਹਦੇ ਉੱਥੇ ਟਰਾਂਸਫਾਰਮ ਦਸ ਹੋ ਗਏ ਆ। ਉਹਦਾ ਕਾਰਨ ਅਕਾਲੀ ਦਲ ਆ।
ਪਹਿਲਾਂ ਪਹਿਲਾਂ ਅਕਾਲੀ ਦਲ ਪੀਕ ਤੇ ਸੀਗੀ। ਮਾਝੇ ਦੇ ਵਿੱਚ ਸਭ ਤੋਂ ਵੱਡੀ ਇਲੈਕਸ਼ਨ ਹੋਣ ਜਾ ਰਹੀ, ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤਰਨਤਾਰਨ ਦੇ ਵਿੱਚ, ਤੇ ਅੱਜ ਮਾਝੇ ਦਾ ਜਰਨੈਲ ਜੇਲ੍ਹ ਦੇ ਵਿੱਚ ਬੈਠਾ ਹੈ।
ਹੂੰ ਹੂੰ
ਕਮੀ ਨਹੀਂ ਮਹਿਸੂਸ ਹੋਊਗੀ ਪਾਰਟੀ ਨੂੰ?
ਕੋਈ ਗੱਲ ਨਹੀਂ ਜੀ।
ਕਿਉਂਕਿ ਸੁਖਬੀਰ ਸਿੰਘ ਬਾਦਲ ਜ਼ਰੂਰ ਹੈਗੇ ਨੇ ਮੌਜੂਦਾ ਇਸ ਵਕਤ, ਲੇਕਿਨ ਕਿਤੇ ਨਾ ਕਿਤੇ ਜਿਹੜਾ ਜਰਨੈਲ ਬੈਠਾ ਜੇਲ੍ਹ ਦੇ ਵਿੱਚ, ਉਧਰ ਵੀ ਇੱਕ ਵੱਖਰਾ ਲੋਕਾਂ ਦਾ ਧਿਆਨ ਹੈ। ਉਧਰ ਵੀ ਲਗਾਤਾਰ ਜਿਹੜਾ ਕੋਰਟ ਨੇ ਉਹਨਾਂ ਦੀ ਪਟੀਸ਼ਨ ਰੱਦ ਕੀਤੀ, ਉਸ ਤੋਂ ਬਾਅਦ ਹੁਣ ਹੋਰ ਲੋਕਾਂ ਦੇ ਮਨ 'ਚ ਸਵਾਲ ਉੱਠਣੇ ਸ਼ੁਰੂ ਹੋ ਗਏ ਆ। ਜੋ ਕੁਝ ਚੱਲ ਰਿਹਾ ਹੈ, ਅਕਾਲੀ ਦਲ ਲਗਾਤਾਰ ਮੁਸੀਬਤਾਂ ਦੇ ਵਿੱਚ ਫਸਦਾ ਜਾ ਰਿਹਾ।
ਦੇਖੋ ਜੀ, ਵੇਖੋ ਹੁਣ ਜਿੱਦਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਕਾਂਗਰਸ ਪਾਰਟੀ ਜਾਂ ਬੀਜੇਪੀ ਪਾਰਟੀ, ਵੇਖੋ ਸਾਡੇ ਤੋਂ ਇੱਕ ਐਮ ਐਲ ਏ ਆ ਤੇ ਇੱਕ ਐਮ ਪੀ ਆ, ਤਿੰਨ ਐਮ ਐਲ ਏ ਬਣੇ ਸੀ, ਦੋ ਉੱਧਰ ਚਲ ਗਏ, ਠੀਕ ਹੈ ਜੀ, ਇੱਕ ਐਮ ਐਲ ਏ ਤੇ ਇੱਕ ਐਮ ਪੀ।
ਹੂੰ
ਪਰ ਰੋਜ਼ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਐ ਅਕਾਲੀ, ਇਹਨਾਂ ਨੂੰ ਡਰ ਕਿਉਂ ਪਿਆ ਪਿਆ ਅਕਾਲੀ ਦਲ ਦਾ?
ਹੂੰ
ਅਕਾਲੀ ਦਲ ਦਾ ਡਰ ਇਸੇ ਕਰਕੇ ਪਿਆ, ਕੱਲ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆ, ਆ ਤਰਨਤਾਰਨ ਵਾਲੀ ਜਿਮਨੀ ਚੋਣ ਅਕਾਲੀ ਦਲ ਜਿੱਤ ਰਿਹਾ ਵਾ। ਦੇਖੋ ਤੇ ਉੱਦਾਂ ਕਹੀ ਜਾਂਦੇ ਅਕਾਲੀ ਦਲ ਖਤਮ ਹੋ ਗਿਆ, ਅਕਾਲੀ ਦਲ ਖਤਮ ਹੋ ਗਿਆ, ਤੇ ਫਿਰ ਨਾ ਕਿਉਂ ਅਕਾਲੀ ਦਲ ਦਾ ਲੈ ਰਹੇ?
ਹੂੰ
ਨਾ ਇਸੇ ਕਰਕੇ ਲੈ ਰਿਹਾ, ਪਤਾ ਨਾ ਅਕਾਲੀ ਦਲ ਆ ਰਿਹਾ।
ਡਰ ਲੱਗਦਾ
ਇਹਨਾਂ ਨੂੰ ਡਰ ਲੱਗਦਾ। ਰਾਤ ਇਹਨਾਂ ਨੂੰ ਸਾਰੇ ਕਦੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੁਪਨਾ ਆ ਜਾਂਦਾ, ਕਦੀ ਮਜੀਠੀਆ ਸਾਹਿਬ ਦਾ ਆ ਜਾਂਦਾ। ਉਹ ਵੀ ਗੁਰੂ ਮਹਾਰਾਜ ਨੂੰ ਮੰਨਣ ਵਾਲਾ ਬੰਦਾ, ਬਿਨਾਂ ਇੱਥੇ ਪੰਜ ਪੰਜ ਘੰਟੇ ਪਾ ਗੁਰੂ ਮਹਾਰਾਜ ਦੇ ਪਾਠ ਕਰਦਾ ਸੀ। ਉਹ ਜੇਲ੍ਹ ਦੇ ਵਿੱਚ ਤੇ ਕੀ ਪਤਾ ਕਹਿੰਦੇ ਆ ਚੌਦਾਂ ਚੌਦਾਂ ਘੰਟੇ ਮਹਾਰਾਜ ਦੀ ਬਾਣੀ ਪੜ੍ਹਦਾ, ਮਹਾਰਾਜ ਬਾਣੀ ਪੜ੍ਹਨ ਵਾਲਾ ਬੰਦਾ ਮਿੱਠਿਆ, ਇਹ ਉਹ ਇਹ ਉਹ ਜਿਹਾ ਬੰਦਾ ਕੋਈ ਨਸ਼ਾ ਵਿਖਾ ਸਕਦਾ?
ਬਿਕਰਮਜੀਤ ਸਿੰਘ ਮਜੀਠੀਆ।
ਨਾਲੇ ਮਹਾਰਾਜਾ ਪਰਿਵਾਰ ਰਿਹਾ ਜੀ ਉਹ, ਉਹਨਾਂ ਨੂੰ ਕੋਈ ਕਮੀ ਹੈ ਕਿਸੇ ਗੱਲ ਦੀ? ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ ਕੱਦ ਉੱਚਾ ਸੀ, ਉੱਚਾ ਹੈ, ਉੱਚਾ ਹੀ ਰਹੇਗਾ।
ਆਖਰੀ ਸਵਾਲ ਹੈ, ਜ਼ਿਮਨੀ ਚੋਣ ਤਰਨਤਾਰਨ ਦੇ ਵਿੱਚ ਹੋਣੀ ਹੈ, ਤੁਸੀਂ ਕਿਹਾ ਕਿ ਬਹੁਤ ਵੱਡੀ ਜਿੱਤ ਪ੍ਰਾਪਤ ਕਰਾਂਗੇ, ਕਿੰਨੇ ਕੁ ਮਾਰਜਨ ਨਾਲ ਕਰੋਗੇ, ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ? ਸਰਪੰਚ ਜੁੜ ਰਹੇ ਨੇ, ਪੰਚਾਇਤਾਂ ਜੁੜ ਰਹੀਆਂ ਨੇ, ਕੌਂਸਲਰ ਜੁੜ ਗਏ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ ਜਾ ਰਹੀ ਹੈ, ਕਿੰਨਾ ਕੁ ਵਿਸ਼ਵਾਸ ਪਾਰਟੀ ਦੇ ਵਿੱਚ ਹੈਗਾ? ਕਿਉਂਕਿ ਅਕਾਲੀ ਦਲ ਕਹਿ ਰਿਹਾ ਮੁੱਢ ਜਿਹੜਾ ਇੱਥੋਂ ਮਾਝੇ ਤੋਂ ਵੱਜਾਂਗੇ, ਤਰਨਤਾਰਨ ਤੋਂ ਜਿੱਤ ਪ੍ਰਾਪਤ ਕਰਕੇ ਪੰਜਾਬ ਦੇ ਵਿੱਚ ਜਿਹੜੀ ਅਕਾਲੀ ਦਲ ਮੁੜ ਤੋਂ ਵਾਪਸੀ ਕਰੇਗੀ ਸਤਾਈ ਦੇ ਵਿੱਚ।
ਦੇਖੋ ਜੀ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਸਾਢੇ ਤਿੰਨ ਸਾਲ ਹੋ ਗਏ ਆ ਸਰਕਾਰ ਆਈ ਨੂੰ। ਇਹਨਾਂ ਨੂੰ ਪੁੱਛੋ ਤਰਨਤਾਰਨ ਦੇ ਵਿੱਚ ਇੱਕ ਕੰਮ ਗਿਣਾ ਦੇਣਾ ਕੋਈ ਕੀਤਾ ਹੋਵੇ, ਲੋਕਾਂ ਨੇ ਫੇਰ ਹੀ ਵੋਟਾਂ ਪਾਉਣੀਆਂ। ਪੂਰੇ ਤਰਨਤਾਰਨ ਦੇ ਵਿੱਚ ਇੱਕ ਕੰਮ ਗਿਣਾ ਦੇਣਾ ਸੀ ਆਹ ਕੰਮ ਕੀਤਾ, ਕਾਂਗਰਸ ਵਾਲੇ ਗਿਣਾ ਦੇਣਾ ਸੀ ਆਹ ਕੰਮ ਕੀਤਾ। ਕੰਮ ਤੇ ਉਹਨਾਂ ਨੇ ਕੋਈ ਕੀਤਾ ਨਹੀਂ। ਜਿੰਨਾ ਵੀ ਕੰਮ ਹੋਇਆ ਅਕਾਲੀ ਦਲ ਦੇ ਰਾਜ 'ਚ ਹੋਇਆ। ਜੇ ਸੌ ਸੌ ਦੋ ਸੌ ਦੋ ਸੌ ਕਰੋੜ ਅਕਾਲੀ ਦਲ ਇੱਥੇ ਲੱਗਦਾ ਸੀ ਤਰਨਤਾਰਨ ਦੇ ਵਿੱਚ, ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪ ਆਣ ਕੇ ਕੀਤਾ ਤੇ ਇਹਨਾਂ ਨੇ ਕੀਤਾ ਕੱਖ ਨਹੀਂ।
ਹੂੰ
ਤਾਂ ਇੱਕ ਕਿਹੜੇ ਬਾਬ ਤੇ ਵੋਟਾਂ ਮੰਗਣਗੇ ਲੋਕਾਂ ਤੋਂ? ਸੁਣ ਕਹੀ ਜਾਂਦੇ ਅਸੀਂ ਆਹ ਵੀ ਕੰਮ ਕਰ ਦਾਂਗੇ, ਤਾਂ ਸਾਢੇ ਤਿੰਨ ਸਾਲ ਤੱਕ ਤੋਂ ਹੋਇਆ ਨਹੀਂ, ਡੇਢ ਸਾਲ 'ਚ ਕੀ ਕਰ ਲਓਗੇ ਤੁਸੀਂ? ਇਸ ਕਰਕੇ ਲੋਕ ਬਹੁਤ ਸਿਆਣੇ ਆ।
ਅਕਾਲੀ ਅਕਾਲੀ ਦਲ ਕੀ ਕਰਨ ਜਾ ਰਿਹਾ ਡੇਢ ਸਾਲ ਦੇ ਵਿੱਚ?
ਲਕ ਅਕਾਲੀ ਦਲ ਜਿੱਡਾ ਵੱਡਾ ਨਸ਼ੇ ਦਾ ਮੁੱਦਾ ਵਾ ਸਾਡੇ ਪੰਜਾਬ ਦੇ ਵਿੱਚ, ਇਹਦਾ ਇਹਦਾ ਮਤਲਬ ਇਹ ਨਹੀਂ ਅਸੀਂ ਕਹਿੰਦੇ ਨਸ਼ਾ ਨਸ਼ੇ ਦਾ ਮੁੱਦਾ ਵਾ ਅਕਾਲੀ ਦਲ ਹੈ।
ਹੂੰ
ਹਾਂ, ਉਹਦੇ ਵਿੱਚ ਸਪੋਰਟਸ, ਬੱਚਿਆਂ ਨੂੰ ਕਿੱਟਾਂ, ਬੱਚਿਆਂ ਨੂੰ ਵਾਲੀਬਾਲ ਦਾ, ਵਾਲੀਬਾਲ, ਬਾਸਕਟਬਾਲ, ਕ੍ਰਿਕਟ ਦਾ, ਫੁੱਟਬਾਲ ਦਾ ਜਿੰਮ ਬਣਾ ਕੇ ਵਧੀਆ ਦਿੱਤੇ ਜਾਣ, ਜਿਹਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਜਿੰਮ ਦਾ ਲੱਗੇ, ਬੱਚੇ ਆਪਦੇ ਬੱਚਿਆਂ ਦਾ ਧਿਆਨ ਉੱਧਰ ਜਾਵੇ, ਬੱਚਿਆਂ ਦਾ ਨਸ਼ਿਆਂ ਵੱਲ ਜਾ, ਕਬੱਡੀਆਂ ਦੇ ਮੈਚ ਹੋਣ, ਕ੍ਰਿਕਟ ਦੇ, ਮਤਲਬ ਵਧੀਆ ਗਰਾਊਂਡਾਂ ਬਣਨ, ਵਧੀਆ ਸਿਸਟਮ ਬਣੇ।
ਕਬੱਡੀ ਦੇ ਮੈਚ ਹੁੰਦੇ ਸੀਗੇ।
ਕਿਉਂਕਿ ਇਹ ਕੰਮ ਜਿਹੜੇ ਆ ਇਹ ਮਤਲਬ ਸਰਕਾਰਾਂ ਦੇ ਕੰਮ ਹੁੰਦੇ ਆ। ਦਸ ਦਸ ਵੀਹ ਵੀਹ ਲੱਖ ਰੁਪਈਆ ਇੱਕ ਸਟੇਡੀਅਮ 'ਚ ਬਣੇ, ਵਧੀਆ ਬਣੇ, ਕਿਉਂਕਿ ਗਲੀਆਂ ਨਾਲੀਆਂ ਦੇ ਅੱਜ ਤੱਕ ਹੀ ਬਣਾਈ ਜਾ ਰਹੇ ਆ। ਸਤੱਤਰ ਸਾਲ ਹੋ ਗਏ, ਅੱਜ ਤੱਕ ਗਲੀਆਂ ਨਾਲੀਆਂ ਨਹੀਂ ਸਾਡੇ ਤੋਂ ਬਣੀਆਂ।
ਹੂੰ
ਤੇ ਉਹ ਗਲੀ ਬਣਾ ਦਿੰਦੇ ਆ, ਉਹ ਢਾਹ ਦਿੰਦੇ ਆ, ਉਹ ਗਲੀ ਬਣਾ ਦਿੰਦੇ ਆ, ਉਹ ਢਾਹ ਦਿੰਦੇ ਆ, ਹੈ ਨਾ ਜੀ। ਇਹ ਸਿਸਟਮ ਜਿਹੜਾ ਚੇਂਜ ਕਰਨਾ ਪਊ, ਪਲੈਨਿੰਗ ਨਾ ਹੋਊਗਾ। ਜਿਹੜੀ ਜਿੰਨੀ ਪਲੈਨਿੰਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਹੈਗੀ ਹੈ, ਉਨੀ ਕਿਸੇ ਤੋਂ ਨਹੀਂ ਹੈਗੀ। ਉਦੋਂ ਸਭ ਤੋਂ ਪਹਿਲਾਂ ਪੇਵਰ ਜਾਂ ਕੰਕਰੀਟ ਦੀਆਂ ਸੜਕਾਂ ਬਣਨ ਲੱਗੀਆਂ ਤੇ ਉਹ ਅਕਾਲੀ ਦਲ ਦੇ ਰਾਜ 'ਚ ਬਣਨ ਲੱਗੀਆਂ। ਜਿੰਨੀਆਂ ਅੱਜ ਪਿੰਡਾਂ ਦੇ ਵਿੱਚ ਲਾਗੇ ਲਾਗੇ ਤੁਸੀਂ ਸੜਕਾਂ ਵੇਖ ਸਕਦੇ ਜੋ ਜੇ ਬਣੀਆਂ ਵਾ, ਤੇ ਉਹ ਅਕਾਲੀ ਦਲ ਦੇ ਰਾਜ 'ਚ ਬਣੀਆਂ। ਚਲੋ ਇਹਨਾਂ ਨੇ ਕਾਂਗਰਸ ਨੇ ਪੈਂਚਰ ਪੁੰਚਰ ਲਾਏ ਹੋਣਗੇ, ਇਹਨਾਂ ਨੇ ਥੋੜੇ ਪੈਂਚਰ ਵੱਧ ਲਾਤੇ ਹੋਣਗੇ। ਕੰਮ ਇਹਨਾਂ ਨੇ ਇੱਕ ਕੀਤਾ ਤੇ ਦੱਸ ਦਿਓ ਸਾਨੂੰ। ਹਾਂ, ਸੜਕ ਬਣੀ ਉਹਦੇ ਉੱਤੇ ਲੁੱਕ ਪਾਤੀ, ਉਹ ਕੰਮ ਨਹੀਂ ਆ, ਉਹਦੇ ਆਲਰੇਡੀ ਕੰਮ ਚੱਲਦਾ, ਰੂਟੀਨ 'ਚ ਹੋਣਾ ਹੋਣਾ ਸੀ। ਨਵਾਂ ਇੱਕ ਕੰਮ ਤੇ ਦੱਸੋ।
ਦੇਖੋ ਜੀ, ਹੁਣ ਗੋਇੰਦਵਾਲ ਸਾਹਿਬ ਆਪਣੇ ਉੱਥੇ ਆਪਣੇ ਥਰਮਲ ਪਲਾਂਟ ਬਣਿਆ, ਉੱਥੇ ਯੂਨੀਵਰਸਿਟੀ ਬਣੀ ਆ, ਹੈ ਨਾ ਜੀ, ਅਤੇ ਉੱਥੇ ਜਿੰਨੀ ਵੀ ਡਿਵੈਲਪਮੈਂਟ ਹੋਈ ਆ ਉਹ ਤਾਂ ਅਕਾਲੀ ਦਲ ਦੇ ਰਾਜ 'ਚ ਹੀ ਹੋਈ ਆ। ਉੱਥੇ ਜੇ ਟ੍ਰੇਨ ਵਾਲੀ ਟ੍ਰੇਨ ਉੱਥੇ ਆਉਂਦੀ ਆ ਤਾਂ ਉਹ ਸਰਦਾਰ ਬ੍ਰਹਮਪੁਰਾ ਸਾਹਿਬ ਨੇ ਉਦੋਂ ਲਿਆ, ਮਤਲਬ ਪਾਲਿਸੀ ਬਣਾ ਕੇ, ਐਮ ਪੀ ਸੀ ਉਦੋਂ, ਬਣਾ ਕੇ ਅਤੇ ਉੱਥੇ ਉਹਨਾਂ ਨੇ ਟ੍ਰੇਨ ਵਾਸਤੇ ਉੱਥੇ ਸਟੇਸ਼ਨ ਲਿਆਂਦਾ ਅਤੇ ਉਹ ਅਕਾਲੀ ਦਲ ਦੇ ਰਾਜ 'ਚ ਹੀ ਲਿਆਂਦਾ।
ਕਿੰਨੀ ਲੀਡ ਹੈ ਇਸ ਵਾਰ ਅਕਾਲੀ ਦਲ ਦੀ ਤਰਨਤਾਰਨ 'ਚ?
ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਦੀ ਲੀਡ 'ਤੇ ਅਕਾਲੀ ਦਲ ਉੱਥੋਂ ਸਾਡੀ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਸੁਖਵਿੰਦਰ ਕੌਰ ਜੀ ਰੰਧਾਵਾ ਜੀ ਜਿੱਤਣਗੇ ਅਤੇ ਵੱਡੀ ਜਿੱਤ ਦੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਕੇ ਤੇ ਤਰਨਤਾਰਨ ਦੇ, ਪੰਜਾਬ ਦੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੁਲੰਦ ਕਰਨਗੇ।
ਬਹੁਤ ਬਹੁਤ ਧੰਨਵਾਦ ਜਗਜੀਤ ਜੱਗੀ ਸਾਹਿਬ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਸੋ ਬਿਲਕੁਲ ਇਹ ਸਨ ਜਗਜੀਤ ਸਿੰਘ ਜੱਗੀ ਚੋਹਲਾ, ਜਿਨ੍ਹਾਂ ਨੇ ਵਿਸਤਾਰ ਦੇ ਨਾਲ ਗੱਲਬਾਤ ਕੀਤੀ ਹੈ ਅਕਾਲੀ ਦਲ ਨੂੰ ਲੈ ਕੇ ਤੇ ਜ਼ਿਮਨੀ ਚੋਣ ਨੂੰ ਲੈ ਕੇ ਬੜਾ ਵਿਸ਼ਵਾਸ ਜਤਾਇਆ ਕਿ ਜਿਹੜੇ ਇੱਥੋਂ ਪ੍ਰੋਫੈਸਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ, ਉਹ ਇੱਥੋਂ ਜਿੱਤ ਪ੍ਰਾਪਤ ਕਰਨਗੇ, ਕਿਉਂਕਿ ਕਿਤੇ ਨਾ ਕਿਤੇ ਅਕਾਲੀ ਦਲ ਵੱਲੋਂ ਸਭ ਤੋਂ ਪਹਿਲਾਂ ਐਲਾਨ ਕਰ ਦਿੱਤਾ ਗਿਆ ਸੀਗਾ ਤੇ ਲਗਾਤਾਰ ਸ਼ਮੂਲੀਅਤਾਂ ਹੁੰਦੀਆਂ ਨਜ਼ਰ ਆ ਰਹੀਆਂ ਨੇ ਅਕਾਲੀ ਦਲ ਦੇ ਵਿੱਚ। ਲੰਬੇ ਸਮੇਂ ਤੋਂ ਹੁਣ ਜਿਹੜਾ ਇਹ ਪ੍ਰਚਾਰ ਚੱਲ ਰਿਹਾ ਅਕਾਲੀ ਦਲ ਦਾ, ਕਦੋਂ ਜ਼ਿਮਨੀ ਚੋਣ ਦਾ ਐਲਾਨ ਹੁੰਦਾ ਹੈ ਤੇ ਕਦੋਂ ਚੋਣਾਂ ਹੁੰਦੀਆਂ ਨੇ, ਕੀ ਨਤੀਜੇ ਬਣਦੇ ਨੇ, ਇਹ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ। ਲੇਕਿਨ ਜੋ ਕੁਝ ਪੰਜਾਬ ਦੇ ਵਿੱਚ ਤਸਵੀਰਾਂ ਬਣਦੀਆਂ ਨਜ਼ਰ ਆ ਰਹੀਆਂ ਨੇ, ਚਾਹੇ ਅਕਾਲੀ ਦਲ ਨੂੰ ਲੈ ਕੇ ਚਰਚਾ ਚੱਲ ਰਹੀ ਹੈ, ਉਸ ਨਾਲ ਗੱਲਬਾਤ ਜ਼ਰੂਰ ਕੀਤੀ ਹੈ, ਉਸ ਤੇ ਕੀ ਕੁਝ ਵਿਚਾਰ ਸੀਗੇ ਉਹ ਜ਼ਰੂਰ ਇਹਨਾਂ ਦੇ ਸੁਣਿਆ, ਕਿਉਂਕਿ ਯੂਥ ਦੀ ਕਮਾਂਡ ਹੈ ਤੇ ਕਿਤੇ ਨਾ ਕਿਤੇ ਯੂਥ ਦਾ ਬਹੁਤ ਵੱਡਾ ਹਿੱਸਾ ਰਹਿੰਦਾ ਹੈ ਜਿੱਤ ਜਾਂ ਹਾਰ ਦਾ ਫਾਸਲਾ ਤੈਅ ਕਰਨ ਲਈ। ਸੋ ਵਿਸਤਾਰ ਨਾਲ ਗੱਲਬਾਤ ਹੋਈ ਹੈ, ਕੀ ਨਤੀਜੇ ਹੁੰਦੇ ਨੇ, ਕਦੋਂ ਚੋਣਾਂ ਹੁੰਦੀਆਂ ਨੇ, ਸਭ ਕੁਝ ਤੁਹਾਡੇ ਤੱਕ ਅਪਡੇਟਸ ਪਹੁੰਚਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।